ਇਹ 26 ਤਰੀਕ ਦੀ ਘਟਨਾ ਹੈ। ਰਾਤ ਦੇ 10 ਵਜੇ ਮੈਂ ਰੋਟੀ ਖਾ ਕੇ ਸੁੱਤੀ ਪਈ ਸੀ ਤੇ ਮੇਰੇ ਪਤੀ ਘਰ ਨਹੀਂ ਸੀ, ਜੋ ਕਿ ਮੇਰਾ ਜੇਠ ਅੰਦਰ ਦਾਖਲ ਹੋ ਕੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਮੈਂ ਰੌਲਾ ਪਾਇਆ,
ਮੂੰਹ ਤੱਕ।
ਮੇਰੇ ਮੂੰਹ ਤੇ ਹੱਥ ਰੱਖ ਲਏ ਔਰ ਹਾਂਜੀ, ਉਸਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਕਿ
ਵੀ ਰੌਲਾ ਪਾਉ ਰੌਲਾ। ਤੇ ਰੌਲਾ ਪਾਉਣ ਤੇ ਫਿਰ ਭੱਜਿਆ?
ਰੌਲਾ ਪਾਉਣ ਤੇ ਫਿਰ ਉਹ ਭੱਜ ਗਿਆ।
ਕਿੱਥੇ ਵਿਆਹੇ ਤੇ ਕਿੰਨੀ ਦੇਰ ਹੋ ਗਈ ਵਿਆਹ ਨੂੰ?
ਲੱਖਾ ਸਿੰਘ ਹਠਾੜ ਵਾਲੇ, ਜੋ ਕਿ ਮਮਦੋਟ ਵਿੱਚ ਪੈਂਦਾ ਹੈ। 2.5 ਸਾਲ ਹੋ ਗਏ ਮੈਨੂੰ ਵਿਆਹੇ ਨੂੰ, ਲੱਖਾ ਸਿੰਘ ਹਠਾੜ। ਤੇ ਜੋ ਕਿ ਮੇਰੇ ਪਤੀ ਘਰ ਨਹੀਂ ਸੀ।
ਕਿੰਨੇ ਦਿਨ ਦੀ ਪਹਿਲਾਂ ਦੀ ਘਟਨਾ?
ਇਹ 26 ਤਰੀਕ ਦੀ ਘਟਨਾ ਹੈ। ਰਾਤ ਦੇ 10 ਵਜੇ ਮੈਂ ਰੋਟੀ ਖਾ ਕੇ ਸੁੱਤੀ ਪਈ ਸੀ ਤੇ ਮੇਰੇ ਪਤੀ ਘਰ ਨਹੀਂ ਸੀ, ਜੋ ਕਿ ਮੇਰਾ ਜੇਠ ਅੰਦਰ ਦਾਖਲ ਹੋ ਕੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਮੈਂ ਰੌਲਾ ਪਾਇਆ,
ਮੂੰਹ ਤੱਕ।
ਮੇਰੇ ਮੂੰਹ ਤੇ ਹੱਥ ਰੱਖ ਲਏ ਔਰ ਹਾਂਜੀ, ਉਸਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਜੋ ਕਿ
ਵੀ ਰੌਲਾ ਪਾਉ ਰੌਲਾ। ਤੇ ਰੌਲਾ ਪਾਉਣ ਤੇ ਫਿਰ ਭੱਜਿਆ?
ਰੌਲਾ ਪਾਉਣ ਤੇ ਫਿਰ ਉਹ ਭੱਜ ਗਿਆ। ਤੇ ਜੋ ਕਿ ਮੈਂ ਪਰਿਵਾਰ ਨੂੰ ਦੱਸਾਂ, ਸਹੁਰੇ ਪਰਿਵਾਰ ਨੂੰ ਦੱਸਾਂ, ਉਹਨਾਂ ਨੇ ਮੇਰਾ ਵਿਰੋਧ ਕੀਤਾ।
ਕੀ ਕਹਿੰਦੇ? ਝੂਠ?
ਉਹ ਕਹਿੰਦੇ ਤੂੰ ਝੂਠ ਬੋਲਨੀ, ਇਹ ਨਹੀਂ ਹੋ ਸਕਦਾ। ਤੇ ਫਿਰ ਮੈਂ ਦੂਸਰੇ ਦਿਨ ਆਪਦੇ ਪੇਕੇ ਪਰਿਵਾਰ ਵੱਲ ਫੋਨ ਕੀਤਾ, ਉਹ ਮੈਨੂੰ ਲੈਣ ਆ ਗਏ।
ਆਪਦੇ ਪਰਿਵਾਰ ਨੂੰ ਲਾ।
ਫਿਰ ਮੈਨੂੰ ਲੈਣ ਆ ਗਏ, ਫਿਰ ਦਾਖਲ ਕਰਵਾਇਆ ਸਰਕਾਰੀ ਹਸਪਤਾਲ ਵਿੱਚ,
ਪੁਲਿਸ ਵੱਲੋਂ
ਜੋ ਕਿ ਪੁਲਿਸ ਵੱਲੋਂ ਰਿਪੋਰਟ ਦਿੱਤੀ ਗਈ, ਮਾਮਲਾ ਦਰਜ ਕਰ ਲਿਆ।
ਮਾਮਲਾ ਦਰਜ ਕਰ ਲਿਆ ਮਾਮਲਾ?
ਹਾਂਜੀ।
ਹੁਣ ਆਰੋਪੀ ਦੀ ਕੀ?
ਆਰੋਪੀ ਦੀ ਇਹ ਮੰਗ ਹੈ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਫੜਿਆ ਜਾਣਾ ਚਾਹੀਦਾ ਹੈ।
ਫੜਿਆ ਜਾਵੇ? ਅਜੇ ਪੁਲਿਸ ਨੇ ਫੜਿਆ ਨਹੀਂ?
ਅਜੇ ਨਹੀਂ ਫੜਿਆ ਪੁਲਿਸ ਨੇ।
ਕਾਰਵਾਈ ਸਖਤ ਹੋਣੀ ਚਾਹੀਦੀ।
ਉਹਨਾਂ 'ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਜੋ ਮੇਰੇ ਨਾਲ ਗਲਤ ਹੋਇਆ, ਅੱਗੇ ਕਿਸੇ ਧੀ ਭੈਣ ਨਾਲ ਨਾ ਗਲਤ ਹੋਵੇ, ਇਸ ਲਈ ਸਖਤ ਤੋਂ ਸਖਤ ਸਜ਼ਾ ਮੇਰੀ ਮੰਗ ਹੈ ਕਿ ਹੋਣੀ ਚਾਹੀਦੀ।
ਸਖਤ। ਜੇਠ।